ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ। ਅੰਮ੍ਰਿਤ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਗਾਵਾਂ ਤੇ ਇੱਕ ਮੱਝ ਤੁਹਾਨੂੰ ਦਿਖਾਉਣੀ ਆ, ਜਿਨ੍ਹਾਂ ਦੇ ਵਿੱਚ 2 ਗਾਵਾਂ ਬੱਚੇ ਵਾਲੀਆਂ, ਇੱਕ ਬੱਚੇ ਤੋਂ ਬਿਨਾਂ ਤੇ ਇੱਕ ਗੱਭਣ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਭਾਈ, ਬਾਬੇ ਪਾਲਾ ਹੋਰੀ ਬੜੀ ਕਿਰਪਾ ਸਤਿਗੁਰ।
ਤੇ ਨਾਮ ਦੱਸ ਦਿਓ ਕਰੀ ਆਪਣਾ।
ਨਾਮ ਭਾਜੀ ਮੇਰਾ ਅੰਮ੍ਰਿਤਪਾਲ ਸਿੰਘ ਜੀ।
ਪਿੰਡ ਬਟਾਰੀ।
ਪਿੰਡ ਬਟਾਰੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਖਿਲਚੀਆਂ ਤੋਂ ਪੈਂਦਾ 2 ਕਿਲੋਮੀਟਰ, ਰਈਆ 4, ਬਿਆਸ 7, ਅੰਮ੍ਰਿਤਸਰ ਪੈਂਦਾ ਜੀ 35 ਕਿਲੋਮੀਟਰ, ਮੇਨ ਰੋਡ ਤੋਂ 1 ਕਿਲੋਮੀਟਰ ਤੇ ਕਰਿਆਨੇ ਦੀ ਦੁਕਾਨ ਲਾਗੇ 2 ਨੰਬਰ ਆਪਣੀ ਗਲੀ, ਠੇਕਾ ਚੁੱਕਿਆ ਗਿਆ ਭਾਜੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ, ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਭਾਈ 8427418615 ਵੀ ਭਾਜੀ, ਇੱਥੇ WhatsApp ਚੱਲਦਾ ਜੀ।
ਠੀਕ ਹੈ।
ਹਾਂਜੀ।
ਤੇ ਅੱਜ ਇੱਕ ਮੱਝ ਤੇ ਚਾਰ ਗਾਵਾਂ ਹਨਾ?
ਹਾਂਜੀ, ਚਾਰ ਗਾਵਾਂ ਵੀ ਭਾਜੀ, ਇੱਕ ਮੈਂਹ ਆ।
ਪਹਿਲਾਂ ਮੱਝ ਵਿਖਾ ਦਈਏ।
ਹਾਂ, ਜੋ ਆਹੋ ਵਿਖਾ ਦਿੰਦੇ ਆ ਵੀ ਭਾਜੀ।
ਕਿੰਨਾ ਜੀ ਮੱਝ ਕੋਲ ਦੁੱਧ?
ਹਰ ਭਾਈ ਦੁੱਧ ਦੇ ਕੋਈ 6 ਕਿਲੋ ਸੀ। ਇੱਧਰ ਵੇਖੋ, ਗਾਵਾਂ ਵਰਗੀ ਆ।
ਅੱਛਾ, ਠੀਕ ਹੈ,
ਤੁਹਾਨੂੰ ਪਤਾ ਮੈਂ ਵੀ ਲੈਣੀ ਹੈ ਗਾਵਾਂ ਵਰਗੀ। ਇੱਧਰ ਵੇਖ ਲਓ, ਇਹ ਨਾ ਕੋਈ ਵੀਰ ਭਰਾ ਕਵੇ ਸਾਂਭੀ ਨਹੀਂ ਭਾਜੀ।
ਠੀਕ ਹੈ। ਮੱਝ ਇਹ ਆ ਵੀ ਕਿਸੇ ਨੇ ਸਾਂਭੀ ਨਹੀਂ ਆ।
ਆ ਵੇਖ ਲਓ ਥਣ ਥੁਣ, ਜਿੱਦਾਂ ਮਰਜ਼ੀ ਬੈਠੇ ਰਹੀਏ।
ਠੀਕ ਆ, ਮਿਲਦੀ ਇਦਾਂ ਹੀ ਆ।
ਆ ਵੇਖ ਲਓ, ਇਦਾਂ ਹੀ ਭਾਜੀ, ਆਪਾਂ ਦੋ ਟਾਈਮ ਇਦਾਂ ਚੋ ਕੇ ਲਿਆਂਦੀ। ਕਿਸੇ ਦੇ ਘਰ ਮਾਸਾ ਜਾ ਕੇ ਟੀਕਾ ਲਵਾ ਲਿਓ, ਉਹ ਗੱਲ ਵੱਖਰੀ ਆ ਵੀ ਭਾਜੀ।
ਤੋਰੋ ਫਿਰ ਇੱਕ ਵਾਰੀ ਇਹਨੂੰ।
ਹਾਂਜੀ, ਆ ਵੇਖ ਲਓ, ਇਦਾਂ ਨਹੀਂ ਭਾਵੇਂ ਇਧਰੋਂ ਦੀ ਬਹਿ ਜਾਈਏ, ਇਹ ਨਾ ਕੋਈ ਵੀਰ ਕਹਦੇ।
ਠੀਕ ਆ, ਠੀਕ ਆ, ਚਲੋ ਫਿਰ ਤੋਰ ਦਿਓ ਇੱਕ ਵਾਰੀ। ਇਹੋ ਜਿਹੀਆਂ ਚੀਜ਼ਾਂ ਮੱਝਾਂ 'ਚ ਕਾਫੀ ਘੱਟ ਲੱਭਦੀਆਂ ਵਾ। ਬਾਕੀ ਇਹ ਆ ਵੀ ਮੱਝ ਸਾਂਭੀ ਘੱਟ ਆ ਕਿਸੇ ਨੇ।
ਸਿੰਗ ਸੁੰਗ ਭਾਜੀ ਬਹੁਤ ਚੰਗਾ ਵਾ। ਮੈਂ ਨਾ ਇੱਕ ਬਸ ਵੀਰ ਭਰਾ ਨੇ ਕਿਸੇ ਨੇ ਸਾਂਭੀ ਨਹੀਂ ਆ, ਭੁੱਖੀ ਮਾਰੀ ਆ।
ਬਾਕੀ ਮੱਝ ਬਹੁਤੀ ਪੁਰਾਣੀ ਨਹੀਂ ਆ, ਇਹ ਆ ਵੀ ਬਸ ਸਾਂਭ ਘੱਟ ਕੀਤੀ ਗਈ।
ਇਹਦੀ ਮਾਂ ਵੀ ਭਾਈ ਦਾ ਨੱਥ ਵਿਖਾਉਣਾ, ਐਡੀ ਮੋਟੀ ਮੈਂ ਕੱਢੀ ਆ। ਉਹਨਾਂ ਮੈਂ ਦਾ ਭਾਰ ਨਹੀਂ, ਏਡੀ ਨੱਥ ਅਗਲਿਆਂ ਪਾ ਤੇ ਵੀ ਇਹ ਕੀ ਆਂਦੀ ਵਿਚਾਰੀ, ਦੱਸੋ।
ਅੱਛਾ, ਠੀਕ ਹੈ ਜੀ।
ਹਾਂਜੀ, ਇਹ ਨਾ ਕੋਈ ਝੂਠ ਮਾਰਦਾ। ਆਹ ਵੇਖ ਲਓ, ਇਹਨਾਂ ਲਾਹ ਕੇ ਸਭ ਕੁਝ ਮੇਕਅਪ ਟੰਗਿਆ ਜੇ ਸਾਰੀਆਂ ਦਾ ਹੀ।
ਆਹ ਦੇਖ ਸਕਦੇ ਆ ਕਿੱਡੀ ਮੋਟੀ ਨੱਥ ਜਿਹੜੀ ਪਈ।
ਉਹ ਪਰ ਇੱਧਰ ਲਾਹ ਲਾ ਮੈਂ ਟੰਗਿਆ ਜੇ ਐਦਾਂ ਹੀ। ਆ ਵੇਖ ਲਓ,
ਠੀਕ ਹੈ, ਚਲੋ ਲੈ ਜਾਓ ਫਿਰ।
ਆ ਵੇਖ ਲਓ ਭਾਜੀ, ਇਹ ਗਾਈ ਆ, ਮਹੀਂ ਨਹੀਂ ਆ।
ਠੀਕ ਹੈ,
ਆ ਵੇਖ ਲਓ, ਇਹ ਨਾ ਕੋਈ ਵੀਰ ਭਰਾ ਕਵੇ।
ਚਲੋ ਲੈ ਜਾਓ ਫਿਰ।
ਆਇਆ ਪੁੱਤੇ
ਚਲੋ ਬੰਦ ਹੋ ਜਾਂਦਾ ਫਿਰ।
ਬੰਦ। ਇਹਦੇ ਵੀਰ ਜੀ ਕੀੜਿਆਂ ਵਾਲੀ ਗੋਲੀ ਦੇ ਦਿੱਤੀ ਨਾ ਮੈਂ ਨੂੰ ਤੇ ਮੈਂ ਦੁਨੀ ਹੋ ਜਾਣੀ ਆ।
ਹਾਂਜੀ, ਠੀਕ ਆ,
ਜਿਹੜੀ ਗੱਲ ਆ, ਗੋਲੀ ਗਾਲੀ ਦੇਣ ਵਾਲੀ, ਇਹ ਭੁੱਖੇ ਘਰੋਂ ਆਈ ਆ।
ਠੀਕ ਆ।
ਹਾਂਜੀ, ਆ ਪੁੱਤ,
ਤੇ ਇਹਦਾ ਮੁੱਲ ਫਿਰ?
ਮੁੱਲ ਜਾਇਜ਼ ਆ ਵੀ ਭਾਈ, ਜੇ ਇਹਦੇ ਬੱਚਾ ਹੁੰਦਾ ਫਿਰ ਤਾਂ 50 ਵੀ ਕਰਦੇ ਚੰਗੇ ਲੱਗਦੇ ਆ।
ਹਾਂਜੀ।
ਪਰ ਹੁਣ ਮੁੱਲ ਛੋਟਾ ਹੀ ਆ।
ਕਿੰਨਾ?
40,000 ਰੁਪਈਆ।
40,000।
ਹਾਂਜੀ।
ਕਰਨਾ ਵਿੱਚ ਮਾਣ ਤਾਨ?
ਜੋ ਕਹਿ ਦੋਗੇ ਵੱਡੇ ਭਾਈ, ਵਾਹਵਾ ਦਿਨ ਹੋ ਗਏ ਵੀਡੀਓ ਨਹੀਂ ਕਿੰਨੇ ਉਹਨਾਂ ਦੀ ਆਪਾਂ ਪਾਈ।
2000 ਛੱਡ ਦਈਏ?
ਹਾਂਜੀ।
2000।
ਜੱਸ ਨੂੰ ਹੀ ਭਾਜੀ 36,000 ਦੀ।
36,000 ਦੀ।
36,000 ਦੇ ਦਾਂਗੇ, ਪਰ ਵੇਖੋ ਹਰਪ੍ਰੀਤ ਭਾਜੀ, ਆਹ ਚੀਜ਼ ਨਹੀਂ ਜੇ ਲੱਭਣੀ, ਕੋਈ ਵੀਰ ਲਵੇ ਜਾਂ ਨਾ ਲਵੇ, ਫੋਨ ਲਾਊਗਾ।
ਠੀਕ ਹੈ।
ਆਹ ਵੇਖੋ, ਏਦਾਂ ਹੀ ਥੱਲੇ ਵੜੇ ਰਹੀਏ ਇਹਦੇ ਭਾਵੇਂ।
ਠੀਕ ਆ। ਠੀਕ ਆ।
ਹਾਂਜੀ।
ਬਾਕੀ 36 ਚ ਵੀ ਮਾਨ ਕਰ ਦੋਗੇ?
ਮਾਨਤਾਨ ਖੁੱਲਾ ਕਰਾਂਗੇ ਹਰਪ੍ਰੀਤ ਭਾਜੀ। ਆਪਾਂ ਵੀ ਦੋ ਟਾਈਮ ਚੋ ਕੇ ਲਿਆਂਦੀ ਜੀ, ਇਦਾਂ ਘਰ ਕਿਸੇ ਵੀਰ ਭਰਾ ਦੇ ਘਰ ਟੀਕਾ ਜਾ ਮਸਲਾ ਲਿਓ, ਗੱਲ ਵੱਖਰੀ ਹਰਪ੍ਰੀਤ ਭਾਜੀ।
ਅੱਛਾ, ਇਹ 'ਚੋਂ ਵੀ। ਠੀਕ ਆ।
ਹਾਂਜੀ।
ਤੇ ਹੁਣ ਜਿਹੜੀ ਆ ਗਾਂ,
ਇਹ ਜਰਸੀ ਆ ਭਾਜੀ, ਵੈੜ ਸੂਈ ਆ।
ਕਿੰਨਾ ਜੇ ਇਹਦੇ ਕੋਲ ਦੁੱਧ ਤਿਆਰ?
ਇਹਦੇ ਕੋਲ ਵੀ ਭਾਜੀ 10 ਕਿਲੋ ਹੋਊਗਾ, ਗਰੰਟੀ 9 ਕਿਲੋ ਦਵਾਂਗੇ।
ਤੋਰੋ, ਤੋਰੋ ਫਿਰ ਇਹਨੂੰ।
ਹਾਂਜੀ।
ਬੱਚਾ ਇਹਦਾ ਆ ਜੇ?
ਹਾਂ, ਲਾਲ ਵੱਛਾ ਭਾਜੀ।
ਅਜੇ ਤੇ ਦੁੱਧੋਂ ਵੱਧ ਜਾਊਗੀ ਫਿਰ?
ਵਧੂਗੀ, ਵਧੂਗੀ ਹਰਪ੍ਰੀਤ ਭਾਜੀ, ਕਿਲੋ 2 ਕਿਲੋ ਜਾ ਕੇ ਵਧੂਗੀ।
ਠੀਕ ਆ। ਦੁੱਧ 10-11 ਲੀਟਰ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ।
ਹਾਂਜੀ। ਹੁਣ 10 ਕਿਲੋ ਹੋਊਗਾ ਤਿਆਰ ਮੌਕੇ ਤੇ। ਏਦਾਂ ਹੀ ਹਰਪ੍ਰੀਤ ਭਾਜੀ, ਕੁਛ ਨਹੀਂ, ਕੋਈ ਗੱਲਬਾਤ ਨਹੀਂ।
ਬਾਕੀ ਹਾਂ ਨਾ, ਇਹਦੇ ਕੋਲ ਵੀ ਚੰਗਾ ਲੱਗਾ।
ਜਿੱਦਾਂ ਮਰਜੀ ਕੋਈ ਵੀਰ ਭਰਾ ਥੱਲੇ ਬੈਠਾ ਰਵੇ, ਉੱਤੇ ਜਿੱਦਾਂ ਕੋਈ ਮਰਜੀ।
ਚਲੋ ਬੰਦ ਫਿਰ ਇਹਨੂੰ। ਬਾਕੀ ਜਰਸੀ ਆ, ਪੂਰੀ ਜਾਨ ਚ ਆ ਜਰਸੀ ਜਿਹੜੀ, ਨਿੱਗਰ ਜਰਸੀ ਆ। ਤੇ ਇਹਦਾ ਫਿਰ ਮੁੱਲ
ਮੁੱਲ ਤੁਸੀਂ ਦੱਸ ਦਿਓ ਰੁਪਏ ਭਾਜੀ।
ਜਾਇਜ਼ ਹੀ।
ਕਰ ਲਈ 40,000 ਰੁਪਇਆ।
ਨਹੀਂ, 40 ਨਾ ਕਰੀਏ।
ਜਿੰਨਾ ਕਹਿ ਦੋਗੇ ਵੱਡੇ ਭਾਜੀ।
ਤੁਸੀਂ ਤੇ ਇਹਦਾ ਮੱਝ ਨਾਲ ਵੀ ਟਪਾਤਾ ਜੀ।
ਹਾਂਜੀ, ਤੁਸੀਂ ਦੱਸ ਦਿਓ ਵੱਡੇ ਭਾਜੀ, ਜੋ ਕਹਿ ਰਹੇ ਤੁਹਾਨੂੰ ਪਤਾ ਜਰਸੀ ਡਿਮਾਂਡ ਬੜੀ ਹਰਪ੍ਰੀਤ ਭਾਜੀ।
ਮੱਝ ਜਿੰਨੇ ਦੀ ਮੱਝ ਓਨੇ ਦੀ ਇਹ ਕਰ ਦਈਏ।
ਹਾਂਜੀ।
ਜਿੰਨੇ ਦੀ ਮੱਝ ਓਨੇ ਦੀ ਇਹ।
ਕੋਈ ਨਹੀਂ ਵੱਡੇ ਭਾਜੀ, ਦੇ ਦਾਂਗੇ ਜੇ ਤੁਸੀਂ ਕਹਿ ਰਹੇ 35,000 ਦੇ ਵਿੱਚ 35,000 ਦੀ ਕੱਢ ਦੇ ਦਾਂਗੇ ਭਾਜੀ।
ਅੱਛਾ, 35 ਦੀ ਦੇ ਦੇ। ਉਹ 'ਚੋਂ ਵੀ ਖੁੱਲਾ ਮੰਨਦਾ।
ਮਾਨ ਤਾਨ ਖੁੱਲਾ ਕਰਾਂਗੇ, ਵੀਰ ਭਰਾ ਕੋਈ ਫੋਨ ਲਾਵੇ, ਜੇ ਇਕੱਠਾ ਲਊਗਾ ਜਿਹੜਾ ਵੱਧ ਕਰਾਂਗੇ ਹਰਪ੍ਰੀਤ ਭਾਜੀ।
ਠੀਕ ਆ।
ਹਾਂਜੀ।
ਤੇ ਹੁਣ ਆ ਗਾਂ?
ਇਹ ਵੀਰ ਜੀ ਗਾਂ ਦਾ ਬੱਚਾ ਮਰ ਗਿਆ ਹਰਪ੍ਰੀਤ ਭਾਜੀ।
ਇਹ ਬੱਚੇ ਤੋਂ ਬਿਨਾਂ ਹੀ ਆ ਹਨਾ।
ਹਾਂਜੀ ਹਰਪ੍ਰੀਤ ਭਾਜੀ।
ਇਹਦੇ ਕੋਲ ਦੁੱਧ ਕਿੰਨਾ ਜੇ?
ਇਹਦੇ ਕੋਲ ਭਾਜੀ ਦੁੱਧ 8 ਕਿਲੋ ਹੋਊਗਾ। ਤੇ ਪਿਛਲੀ ਵੀਡੀਓ ਸੌਰੀ 8 ਕਿਲੋ ਜਿੱਦਣ ਆਪਾਂ ਪਾਈ, ਝੂਠ ਨਹੀਂ ਹਰਪ੍ਰੀਤ ਭਾਜੀ ਮਾਰ ਕੇ ਦੇਣਾ।
ਠੀਕ ਹੈ।
ਮੈਨੂੰ ਥੋੜਾ ਜਿਹਾ ਕੰਮ ਪੈ ਗਿਆ ਤੇ ਵੀਰਾਂ 1000 ਰੁਪਈਆ ਪਾਇਆ ਸੀ, ਉਹ ਸਾਈ ਛੱਡ ਕੇ ਉਹਨਾਂ ਥੋੜਾ ਕੰਮ ਪੈ ਗਿਆ, ਮੁੜ ਕੇ ਮੈਂ ਵੀ ਚਲੇ ਗਿਆ, ਬੱਚਾ ਮਰ ਗਿਆ।
ਅੱਛਾ। ਅੱਛਾ। ਅੱਛਾ।
ਹੁਣ ਜਿਹੜਾ ਦੁੱਧ 6 ਕਿਲੋ ਸਹੀ ਲੀਟਰ ਵਾਲਾ।
6 ਲੀਟਰ ਹੈਗਾ ਪੱਕਾ ਦੁੱਧ।
ਹਾਂ, ਕੋਈ ਝੂਠ ਮਾਰ ਕੇ ਨਹੀਂ ਆਪਾਂ ਦੇਣੀ ਹਰਪ੍ਰੀਤ ਭਾਜੀ, ਐਵੇਂ ਕਹੀ ਜਾਈਏ ਜਿਹੜੀ ਗੱਲ ਵਾ।
ਤੋਰੋ ਫਿਰ ਇਹਨੂੰ ਵੀ।
ਹਾਂਜੀ।
ਬਾਕੀ ਆ ਬੋਰਡ ਵੀਰ ਜੀ ਉਹਨਾਂ ਦਾ ਲੱਗਾ, ਪੰਨੂ ਡੇਅਰੀ ਫਾਰਮ, ਤੇ ਨੰਬਰ ਸਾਰਾ ਕੁਝ ਲਿਖਿਆ ਹੈ।
ਐਵੇਂ ਆਪਾਂ ਕਹੀ ਜਾਈਏ ਭਾਜੀ, ਸੂਈ ਸਾਰੀ ਗਾਂ ਮਹੀਨੇ ਦੀ ਇਹ ਗੱਲ ਦੀ ਆਪਣੀ ਗਰੰਟੀ ਹੋਊਗੀ ਹਰਪ੍ਰੀਤ ਭਾਜੀ।
ਹੁਣ ਦੁੱਧ ਜਿਹੜਾ 6 ਕਿਲੋ ਕਹਿੰਦੇ ਕਿ ਹੈਗਾ ਇਹਦੇ ਕੋਲ।
ਸੀਲ ਸੂਲ ਬੜੀ ਆ ਵੀ ਭਾਜੀ, ਠੰਡੀ ਠੰਡੀ।
ਤੇ ਇਹਦਾ ਮੁੱਲ ਫਿਰ?
ਇਹ ਤੁਹਾਨੂੰ ਪਤਾ ਵੀ ਹਰਪ੍ਰੀਤ ਭਾਜੀ ਵਪਾਰ ਲੈਣਾ, ਘਾਟੇ ਵਾਧੇ ਤੇ ਇਦਾਂ ਚੱਲਦੇ। ਹੁਣ ਬੱਚਾ ਮਰ ਗਿਆ, ਘਾਟਾ ਤੇ ਭਾਜੀ ਪੈਣਾ ਹੀ ਆਪਾਂ ਨੂੰ।
ਹਾਂਜੀ।
ਹਾਂਜੀ। ਮੁੱਲ ਹਰਪ੍ਰੀਤ ਭਾਜੀ ਹੁਣ 20 ਕਰਨੇ, ਜਿੰਨੇ ਘਟਾਉਣੇ ਘਟਾ ਦਿਓ।
17 ਦੀ?
ਹਾਂਜੀ।
17 ਦੀ।
15।
ਅੱਛਾ, 15।
15,000 ਦੀ ਦੇ ਦਾਂਗੇ ਹਰਪ੍ਰੀਤ ਭਾਜੀ। ਕੋਈ ਵੀਰ ਭਰਾ ਫੋਨ ਲਾਵੇ, ਖੁੱਲਾ ਮਾਨ ਤਾਨ ਕਰਾਂਗੇ।
ਠੀਕ ਹੈ ਜੀ। ਤੇ ਹੁਣ ਆ ਜਿਹੜੀ ਜੇ?
ਇਹ ਵੀਰ ਜੀ ਗੱਭਣ ਵੱਛੀ, ਪਹਿਲਣ ਹਰਪ੍ਰੀਤ ਭਾਜੀ।
ਇਹ ਵੇਖਣ ਨੂੰ ਦੂਜੇ ਨਹੀਂ ਜਾਪਦੀ?
ਨਹੀਂ ਭਾਜੀ, ਪਹਿਲਣ ਆ, ਘਰ ਵਾਲਿਆਂ ਦੇ ਪਹਿਲਣ ਆ।
ਅੱਛਾ, ਠੀਕ ਆ।
ਹਾਂਜੀ।
ਤੋਰੋ ਫਿਰ ਇੱਕ ਵਾਰੀ ਇਹਨੂੰ।
ਆਪ ਤਾਂ
ਪਹਿਲਾ ਸੂਆ ਸੂਣਾ ਇਹਨੇ ਜਿਹੜਾ।
ਛੇ ਦੰਦ ਹੋਣਗੇ ਭਾਜੀ ਮੂੰਹ, ਚਲੋ ਮੈਂ ਪੁੱਟੇ ਨਹੀਂ, ਵਿਖਾ ਦਿੰਦਾ ਪੁੱਟ ਕੇ, ਜਿਹੜੀ ਗੱਲ ਵਾ। ਛਿੱਗੀ ਹਰਪ੍ਰੀਤ ਭਾਜੀ, ਆ ਵੇਖ ਲੋ, ਘਰ ਵਾਲੇ ਸੱਚੇ ਹੁੰਦੇ, ਛਿੱਗੀ ਆਪਾਂ ਵੇਖੇ ਨਹੀਂ ਹਰਪ੍ਰੀਤ ਭਾਜੀ, ਹੈ ਛਿੱਗੀ ਆ।
ਆਹ ਦੇਖ, ਠੀਕ ਹੈ, ਛਿੱਗੀ ਦੇ ਬਰਾਬਰ ਦਾ ਹੀ ਆ ਕੰਨ।
ਆ ਵੇਖੋ ਜਿਹੜੀ ਬਰਾਬਰ ਨਹੀਂ ਅਜੇ ਕੀਤੇ ਆ ਵੇਖੋ।
ਚਲੋ ਲੈ ਜਾਓ। ਤੇ ਆ ਥਣ ਵੀ ਇਹਦੇ ਦੇਖ ਸਕਦੇ ਜੀ।
ਹਾਂਜੀ,
ਇਹ ਕਿੰਨਾ ਕੱਢੀ ਜਾਊਗੀ ਦੁੱਧ?
ਦੁੱਧ ਵੀਰ ਜੀ 10 11 ਕਿਲੋ ਨੂੰ ਹਰਪ੍ਰੀਤ ਭਾਜੀ ਕੀ ਆਂਦਾ, ਨਾਰਮਲ ਸੇਵਾ ਤੇ ਦੇਈ ਜਾਣਾ। ਥਣ ਥੁਣ ਚੰਗਾ, ਕੁਛ ਚੰਗੀ ਵੀਰ ਭਰਾ ਸੰਭੂ, 12 ਕਿਲੋ ਵੀ ਚੋਈ ਜਾਊਗਾ।
ਤੇ ਇਹਦਾ ਮੁੱਲ
ਮੁੱਲ ਜਾਇਜ਼ ਹਰਪ੍ਰੀਤ ਭਾਜੀ ਇਹਦਾ ਵੀ ਕਰਨਾ 42,000 ਰੁਪਈਆ।
ਕਿੰਨਾ? 42,000 ਤੇ ਜਾਇਜ਼ ਨਹੀਂ ਜੇ।
ਤੁਸੀਂ ਦੱਸ ਦਿਓ ਜੋ ਕਹਿ ਦੋਗੇ।
ਦੋ ਛੱਡ ਦਈਏ, ਦੋ ਛੱਡ ਦਈਏ 40 ਚੋਂ।
ਹਾਂਜੀ, 37 ਦੀ ਦੇ ਦਾਂਗੇ ਹਰਪ੍ਰੀਤ ਭਾਜੀ, 37,000 ਦੀ ਦੇ ਦਾਂਗੇ ਵੱਡੇ ਭਾਜੀ।
ਅੱਛਾ, 37।
ਕੋਈ ਵੀਰ ਭਰਾ ਫੋਨ ਲਾਵੇ, ਖੁੱਲਾ ਮਾਨਤਾਨ ਕਰਾਂਗੇ ਵੱਡੇ ਭਾਜੀ, ਖੁੱਲੇ ਖੁੱਲੇ ਕਰਾਂਗੇ।
ਠੀਕ ਹੈ। ਅੱਛਾ, ਉਹ ਚੋਂ ਫੋਨ ਇਹ ਆ ਵੀ ਕੋਈ ਲਾਵੇ ਜ਼ਰੂਰ,
ਫੋਨ ਲਾਵੇ ਵੀਰ ਜੀ, ਆਪਾਂ ਸਹੁੰ ਨਹੀਂ ਖਾਦੀ, ਜੇ ਜੇ ਰੇਟ ਪੈ ਕੇ ਫਿਕਸ ਨਹੀਂ ਹੈ, ਮਾਨਤਾਨ ਖੁੱਲੇ ਕਰਾਂਗੇ ਹਰਪ੍ਰੀਤ ਭਾਜੀ, ਖੁੱਲੇ ਖੁੱਲੇ ਕਰਾਂਗੇ ਵੀਰ ਜੀ।
ਖੁੱਲੇ ਮਾਨਤਾਨ ਹੋਣਗੇ। ਠੀਕ ਆ।
ਹਾਂਜੀ
ਤੇ ਹੁਣ ਆ ਗਈ ਆਪਣੇ ਕੋਲ ਇੱਕ ਹੋਰ ਐਂਡ ਤੇ, ਦੱਸ ਦਈਏ ਇਹਦੇ ਬਾਰੇ ਵੀ।
ਹਾਂਜੀ, ਇਹ ਵੀਰ ਜੀ ਸੂਈ ਜੇ, ਦੁੱਧ 11 ਕਿਲੋ, ਕੋਈ ਵੀਰ ਸਾਡੇ ਘਰ ਦੋ ਟਾਈਮ ਮਿਲੇ, ਤਿੰਨ ਟਾਈਮ ਹਰਪ੍ਰੀਤ ਭਾਜੀ ਮਿਲੇ।
ਕਿੰਨਾ ਚਿਰ ਹੋ ਗਿਆ ਸੂਈ ਨੂੰ ਇਹਨੂੰ?
ਆਹ ਵੇਖ ਲਓ ਵੀਰ ਜੀ, ਮਹੀਨੇ ਦਾ ਵੀਰ ਥੱਲੇ, ਵੀਰ ਮਹੀਨੇ ਬਾਹਰ ਬੱਚਾ ਮਿਸਲੇ ਸਾਹਮਣੇ ਜਾਈ ਜੋ ਕੋ ਗਾੜੀ ਹੈ,
ਮਹੀਨੇ ਤੋਂ ਬਾਹਰ ਹੀ ਆ ਬੱਚਾ ਉਤਰਾ।
ਜਿਹੜੀ ਗੱਲ ਵਾ।
ਚਲੋ ਤੋਰ ਦੋ ਫਿਰ ਇਹਨੂੰ।
ਹਾਂਜੀ, ਠੰਡੀ ਸੀਲ ਵੇਖੋ ਹਰਪ੍ਰੀਤ ਭਾਜੀ, ਇਹ ਨਾ ਕੋਈ ਵੀਰ ਭਰਾ ਕਵੇ, ਐਦਾਂ ਹੀ ਬੈਠੇ ਰਹਿਣਾ ਥੱਲੇ।
ਹਾਂਜੀ,
ਥਣ ਤੁਹਾਨੂੰ ਵਿਖਾ ਦੋ ਹਰਪ੍ਰੀਤ ਭਾਜੀ, ਐ ਚਵਾਬ ਸਮਾ ਇੱਕ ਨੰਬਰ ਹੋਊਗਾ ਵੱਡੇ ਭਾਜੀ।
ਤੋਰ ਦੋ ਫਿਰ ਇਹਨੂੰ।
65 ਕਾਦੀ ਭਾਜੀ, ਰੇਲ ਗੱਡੀ ਦਾ ਡੱਬਾ ਹੀ ਯਾਰ।
ਠੀਕ ਆ।
ਆ ਵੇਖੋ ਪੂਰੀ ਪੂਰੀ ਹਰਪ੍ਰੀਤ ਭਾਜੀ।
ਪੂਰੀ ਜਵਾਨ ਹੈ ਜਿਹੜੀ, ਚੰਗੇ ਕੱਦ ਕਾਠ ਚ ਆ।
ਆ ਪੁੱਤ ਖੁੱਲਾ ਖੁੱਲਾ ਖਲੋ ਜਾ, ਕੀ ਗੱਲ ਆ? ਆ ਵੇਖ ਲਓ, ਭੰਗੜਾ ਪਾਉਂਦੀ ਹਰਪ੍ਰੀਤ ਭਾਜੀ ਇਹਦੇ।
ਠੀਕ ਹੈ ਜੀ। ਭੰਗੜਾ ਪਾਉਂਦੀ ਵੀਰ ਜੀ ਨੇ, ਕਹਿੰਦੇ ਕੀ ਹੈ
ਆ ਵੇਖੋ, ਠੰਡੀ ਠੰਡੀ ਬੜੀ ਆ ਵੱਡੇ ਭਾਜੀ, ਐਦਾਂ ਹੀ ਉੱਥੇ ਥੱਲੇ ਵੜੇ ਰਹੀਏ ਭਾਵੇਂ।
ਉਸ ਤਰ੍ਹਾਂ ਹੈਗੀ, ਠੰਡੀ ਧੀਰੀ ਆ।
ਠੰਡੀ ਠੰਡੀ ਬਹੁਤ ਆ ਵੀ ਭਾਜੀ, ਭਾਵੇਂ ਰੱਸੀ ਪਾਈਏ ਭਾਵੇਂ ਨਾ ਪਾਈਏ।
ਠੀਕ ਆ।
ਹਾਂਜੀ,
ਤੇ ਇਹਦਾ ਫਿਰ ਮੁੱਲ?
ਮੁੱਲ ਮੈਂ ਨਾ ਭਾਜੀ 45,000 ਕਰ ਦੂੰ।
45,000 ਜ਼ਿਆਦਾ ਜੇ 45,000।
ਹਾਂਜੀ, ਜੋ ਕਹਿ ਦੋਗੇ ਵੱਡੇ ਭਾਜੀ, ਇੱਕੋ ਹੀ।
ਇੱਕੋ ਗੱਲ, ਪੂਰੇ 40 ਦੀ, ਪੂਰੇ 40 ਦੀ।
ਹਾਂਜੀ, ਦੋ ਹੋਰ ਛੋੜ, 38,000 ਦੀ ਵੱਡੇ ਭਾਜੀ, 38,000 ਦੀ ਵੱਛੀ ਦੇ ਦੇਣੀ।
ਅੱਛਾ, 38,000 ਦੀ।
ਵੇਖੋ ਪਰ ਭਾਜੀ ਇਹਦੀਆਂ ਸੀਲੀਆਂ ਉੱਤੇ ਥੱਲੇ ਵੜੇ ਰਹੀਏ ਹਰਪ੍ਰੀਤ ਭਾਜੀ। ਆ ਵੇਲੋ, ਮੈਂ ਯਾਰ ਪੂਛ ਚੁੱਕਦੀ ਹੱਥ ਫੇਰਿਆ, ਵੇਲੋ ਇਧਰ ਵੇਲੋ, ਜਿੱਦਾਂ ਮਰਜ਼ੀ ਕੋਈ ਵੀਰ ਭਰਾ ਲੈ ਜੂਗਾ ਤੇ ਯਾਦ ਕਰੂਗਾ।
ਠੀਕ ਹੈ। ਹਾਂਜੀ ਹਾਂਜੀ, ਠੀਕ ਹੈ। ਤੇ ਬਾਕੀ ਇਹ ਆ ਵੀ ਕੋਈ ਇੱਥੋਂ ਤਸੱਲੀ ਕਰਕੇ ਨਾ,
ਦੋ ਟਾਈਮ ਵੀਰ ਜੀ ਚੋਵੇ ਸਾਡੇ ਘਰ ਵੀਰ ਭਰਾ, ਤਿੰਨ ਟਾਈਮ ਹਰਪ੍ਰੀਤ ਭਾਜੀ ਚੋਵੇ, ਆਪਾਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਤਸੱਲੀ ਕਰਕੇ ਖੜੇ ਵੀਰ ਜੀ।
ਇਹ ਇੱਥੋਂ ਆਪਣੀ ਤਸੱਲੀ ਕਰੇ, ਵੇਚ ਚਾਖ ਕੇ ਤੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੇ ਜੀ।
ਹਾਂਜੀ ਹਾਂਜੀ ਭਾਜੀ,
ਜੋ ਵੀ ਆ ਸਾਰਾ ਕੁਝ ਇੱਥੇ ਹੀ ਆਪਣਾ ਵੇਚ ਚਾ ਕੇ ਖੜੋ, ਪੈਸੇ ਤੁਸੀਂ ਖਰਚਣੇ ਆ, ਜ਼ਿੰਮੇਵਾਰੀ ਵੀ ਤੁਹਾਡੀ ਆਪਣੀ ਤਸੱਲੀ ਕਰਕੇ ਖੜਨ ਦੀ।